ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਖਲੋਤੇ ਆਂ ਸਿੱਧੀ ਬਿਜਾਈ DSR 1692 ਦੇ ਖੇਤ ਵਿੱਚ। ਡਿਸਟ੍ਰਿਕਟ ਅੰਮ੍ਰਿਤਸਰ ਦਾ ਪਿੰਡ ਹੈ ਛੱਜਲਵੱਡੀ, ਯਾਨੀ ਕਿ ਮੇਰਾ ਆਪਣਾ ਪਿੰਡ ਹੀ ਹੈ। 1692 ਦੇ ਖੇਤ ਵਿੱਚ ਖਲੋਤੇ ਆਂ, ਸਿੱਧੀ ਬਿਜਾਈ ਹੈ, ਕੋਈ ਕੱਖ ਨਹੀਂ ਹੈ ਬਾਹਲਾ। ਝੋਨਾ ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਬਿਲਕੁਲ ਮੇਰੇ ਨੇੜੇ ਆ ਕੇ ਵਿਖਾਉਣ, ਨਿਸਾਰੇ ਦੀ ਤਿਆਰੀ 'ਚ ਹੈ ਬਿਲਕੁਲ। ਆਹ ਪੈਪ ਭਰ ਚੱਲੀ ਹੈ। ਕੁਝ ਪਰਸੈਂਟ ਬੂਟੇ, ਮਤਲਬ 200-300 ਬੂਟੇ ਬਾਅਦ ਕਿਤੇ ਇੱਕ ਅੱਧਾ ਬੂਟਾ ਨਿਸਰਿਆ ਵੀ ਹੈ। ਸੋ ਕਿਸਾਨ ਦੋਸਤੋ, ਜਿਹੜੇ ਝੋਨੇ ਕੇਰੇ ਐਸ ਸਟੇਜ ਤੇ ਪਹੁੰਚ ਗਏ ਆ ਜਾਂ ਪਹੁੰਚ ਚੱਲੇ ਆ, ਚਾਹੇ ਉਹਦੇ ਵਿੱਚ ਕੋਈ ਤੁਸੀਂ PR ਦੀ ਵੈਰਾਈਟੀ ਕੇਰੀ ਆ, ਜਿਸ ਤਰ੍ਹਾਂ ਅਸੀਂ ਇੱਕ ਦਿਨ ਪਿੱਛੇ ਵੀਡੀਓ ਸ਼ੂਟ ਕਰ ਰਹੇ ਸੀ ਰਾਜਾ 88, ਸਿਗਨਟ ਕੰਪਨੀ ਦਾ ਰਾਜਾ ਗੋਲਡ 88 ਡਾਇਰੈਕਟ ਸੋਇੰਗ ਦੇ ਵਿੱਚ, ਉਹਦੀ ਵੀ ਤੁਹਾਨੂੰ ਇੱਕ ਛੋਟਾ ਜਿਹਾ ਪਾਰਟ ਵਿੱਚ ਦਿਖਾ ਦਿਆਂਗੇ। ਉਹ ਵੀ 60-65 ਦਿਨ ਦੀ ਅਵਸਥਾ ਦੇ ਵਿੱਚ ਬਹੁਤ ਵਧੀਆ ਖਲੋਤਾ ਸੀ, ਯਾਨੀ ਕਿ ਜ਼ਿਮੀਂਦਾਰਾਂ ਨੇ ਆਪਣੇ ਐਫਰਟਸ ਦੇ ਨਾਲ ਡਾਇਰੈਕਟ ਸੋਇੰਗ DSR ਝੋਨਾ ਜਿਹੜਾ ਵਾ ਕਾਮਯਾਬ ਕਰ ਲਿਆ ਵਾ। ਕਿਤੇ ਕਿਤੇ ਮਸਲਾ ਜਿਹੜਾ ਜ਼ਿਮੀਂਦਾਰ ਨੂੰ ਆ ਰਿਹਾ, ਉਹ ਆ ਰਿਹਾ ਜੰਗਲੀ ਝੋਨੇ ਦਾ। ਜਿੱਦਾਂ ਐਸ ਖੇਤ ਦੇ ਵਿੱਚ ਵੀ ਆਹ ਬੂਟਾ ਜਿਹੜਾ ਆਪਾਂ ਨੂੰ ਆਹ ਵਿਖ ਰਿਹਾ ਹੈ, ਆਹ ਬੂਟਾ ਜਿਹੜਾ ਵਿਖ ਰਿਹਾ, ਇਹ ਜੰਗਲੀ ਝੋਨੇ ਦਾ ਬੂਟਾ ਵਾ। ਹੋਰ ਨੇੜੇ ਆ ਕੇ ਵਿਖਾ ਦਿਓ। 1692 ਦੇ ਵਿੱਚ ਇਹ ਜੰਗਲੀ ਝੋਨੇ ਦਾ ਬੂਟਾ, ਜਿਹਨੂੰ ਆਪਾਂ ਕਹਿ ਦਿੰਦੇ ਆਂ ਸਾਡੇ ਖੇਤਾਂ ਦੇ ਵਿੱਚ ਜੰਗਲੀ ਝੋਨਾ ਹੋ ਗਿਆ। ਕਈ ਜਗ੍ਹਾ ਤੇ ਇਹ ਝੋਨਾ ਪਰੇਸ਼ਾਨ ਕਰ ਰਿਹਾ, ਚਲੋ ਇਹਦਾ ਵੀ ਕੋਈ ਨਾ ਕੋਈ ਹੱਲ ਮਿਲ ਜੇਗਾ। ਸੋ ਬਹੁਤ ਸਾਰੇ ਫਾਰਮਰ ਪੁੱਛ ਰਹੇ ਸੀ ਵੀ ਸਾਡਾ ਕੇਰਿਆ ਝੋਨਾ ਜਿਹੜਾ ਵਾ 50 ਦਿਨ ਦਾ ਹੋ ਗਿਆ, 55 ਦਾ ਹੋ ਗਿਆ, ਜਾਂ 55 ਤੋਂ ਬਾਅਦ 60 ਦਿਨ ਦਾ ਵੀ ਹੋ ਚੱਲਿਆ ਹੈ, ਨਿਸਾਰੇ ਨੇੜੇ ਆ ਗਿਆ, ਬਲ ਸਾਹਿਬ ਇਹਨਾਂ ਨੂੰ ਕੀ ਕਰੀਏ? ਕਿਸਾਨ ਦੋਸਤੋ ਵੇਖੋ, 1509, 1692, 1718, 1121, 1401, ਪੰਜਾਬ 7 ਜਾਂ ਅਦਰ ਜਿੰਨੀਆਂ ਵੀ ਬਾਸਮਤੀ ਦੀਆਂ ਵੈਰਾਈਟੀਆਂ ਤੁਸੀਂ ਲਾਈਆਂ, ਮੈਂ ਤੇ ਕਹੂੰਗਾ ਪਲਮਣ ਤੇ ਵੀ, ਨਿਰਾ ਬਾਸਮਤੀ ਨਹੀਂ, ਪਲਮਣ ਤੇ ਵੀ ਜਿਹੜੀਆਂ ਜ਼ਹਿਰਾਂ ਡਿਪਾਰਟਮੈਂਟ ਨੇ ਬੈਨ ਕਰਤੀਆਂ, ਉਹ ਆਪਾਂ ਪਲਮਣ ਤੇ ਵੀ ਨਾ ਪਾਈਏ, ਕੋਈ ਵੱਡਾ ਫਰਕ ਨਹੀਂ ਪੈਂਦਾ। ਹੁਣ ਆਪਾਂ ਗੱਲ ਕਰਦੇ ਦਵਾਈ ਪਾਉਣੀ ਕਿਹੜੀ ਹੈ। ਜਿਸ ਤਰ੍ਹਾਂ ਮੈਂ ਝੋਨੇ ਦੇ ਖੇਤ ਵਿੱਚ ਖਲੋਤਾ, ਬਿਲਕੁਲ ਨਿਸਾਰੇ ਦੀ ਸਟੇਜ ਆ, 5-4 ਦਿਨ ਦੇ ਵਿੱਚ ਵਿੱਚ ਇਹਨੇ ਗੋਭਾਂ ਨੇ ਪਾਟ ਕੇ ਮੁੰਜਰਾਂ ਨੇ ਬਾਹਰ ਆਉਣਾ ਸ਼ੁਰੂ ਹੋ ਜਾਣਾ ਹੈ। ਜੇ ਆਪਾਂ ਫੰਗੀਸਾਈਡ ਦੀ ਗੱਲ ਕਰੀਏ ਕਿਸਾਨ ਦੋਸਤੋ, ਟੈਬੂਕੋਨਾਜ਼ੋਲ ਤੇ ਐਜ਼ੋਕਸੀਸਟ੍ਰੋਬਨ ਦਾ ਕੰਬੀਨੇਸ਼ਨ ਆਉਂਦਾ, ਬਾਏ ਨੇਮ ਇਹਦੇ ਵਿੱਚ ਕਸਟੋਡੀਆ ਵਿਕਦੀ ਅੱਗੇ ਲੱਗ ਕੇ, ਉੱਤਮ ਦਾ ਲੈਕਸੋਨ ਆ, ਤੇ ਤਕਰੀਬਨ ਮਾਰਕੀਟ ਦੇ ਵਿੱਚ ਜਿੰਨੀਆਂ ਵੀ ਕੰਪਨੀਆਂ ਦਵਾਈਆਂ ਦਾ ਕੰਮ ਕਰਦੀਆਂ, ਹਰੇਕ ਕੰਪਨੀ ਦੇ ਕੋਲ ਇਹ ਟੈਕਨੀਕਲ ਮੌਜੂਦ ਹੈਗਾ। ਤੇ ਇਸ ਵਾਰ ਇਹ ਦਵਾਈ ਕੋਈ ਬਹੁਤੀ ਮਹਿੰਗੀ ਵੀ ਨਹੀਂ ਆ। ਮੇਰੇ ਖਿਆਲ ਦੇ ਨਾਲ ਫਾਰਮਰ ਭਰਾਵਾਂ ਨੂੰ 1250, 1300 ਤੋਂ ਲੈ ਕੇ 2100-2200 ਦੇ ਵਿੱਚ ਵਿੱਚ ਇਸ ਟੈਕਨੀਕਲ ਦਾ ਕੰਮ ਖਤਮ ਹੋ ਜਾਣਾ। 1 ਲੀਟਰ 3 ਕਿੱਲਿਆਂ 'ਚ, ਯਾਨੀ ਕਿ 30 ml ਦੀ ਡੋਜ਼ ਆ ਕਸਟੋਡੀਆ ਦੀ, ਲੈਕਸੋਨ ਦੀ, ਝੋਨੇ ਦੇ ਵਿੱਚ, ਬਾਸਮਤੀ ਦੇ ਵਿੱਚ ਸੀਥ ਬਲਾਈਟ ਨੂੰ ਆਏ ਨੂੰ ਰੋਕਣ ਲਈ ਜਾਂ ਨਾ ਆਉਣ ਦੀ ਅਵਸਥਾ। ਜਿੱਦਾਂ ਇਸ ਖੇਤ ਦੇ ਵਿੱਚ ਕੋਈ ਸੀਥ ਬਲਾਈਟ ਵਗੈਰਾ ਹੈ ਨਹੀਂ ਆ, ਪਰ ਆਪਾਂ ਇਹਨੂੰ ਸਪਰੇਅ ਕਰਨੀ ਆ। ਇਹਦੇ ਵਿੱਚ ਨਾਲ ਅਸੀਂ ਪਵਾਵਾਂਗੇ ਟਾਟਾ ਦੀ ਟਕੂਮੀ ਜਾਂ ਉੱਤਮ ਦੀ ਲਿਪੀਵੀਰ, ਫਲੂਬੇਡੀਆਮਾਈਨ ਟੈਕਨੀਕਲ ਇਹਦੇ ਵਿੱਚ ਆਉਂਦਾ, ਉਹ ਵੀ ਬਹੁਤ ਹੀ ਘੱਟ। ਪਹਿਲਾਂ ਤਾਂ ਇਹਦਾ ਨਿਸ਼ਾਨ ਹਰਿਆ ਆਉਂਦਾ ਸੀ, ਸ਼ਾਇਦ ਹਰਿਆ ਨਿਸ਼ਾਨ ਹੁਣ ਬੰਦ ਹੀ ਹੋ ਗਿਆ, ਨਿਸ਼ਾਨ ਚੇਂਜ ਹੋ ਗਿਆ, ਪਰ ਇਹ ਜ਼ਹਿਰ ਰਹਿਤ ਦਵਾਈ ਹੈ, ਇਹਦੇ ਵਿੱਚ ਕੋਈ ਬਹੁਤੀ ਲੰਮੀ ਚੌੜੀ ਜ਼ਹਿਰ ਨਹੀਂ ਹੈਗੀ ਤੇ ਰੈਜ਼ੀਡਿਊਅਲ ਇਫੈਕਟ ਪਲਾਂਟ ਦੇ ਵਿੱਚ ਲੰਮਾ ਚੌੜਾ ਰਹਿੰਦਾ ਨਹੀਂ। ਇਹਨੂੰ ਸਾਇੰਟੀਫਿਕ ਭਾਸ਼ਾ 'ਚ ਕਹਿੰਦੇ PHI। PHI ਇਹਦੀ ਬਹੁਤ ਲੰਮੀ ਨਹੀਂ ਹੈਗੀ। ਸੁੰਡੀ ਦਾ ਹੱਲ ਵੀ ਹੋ ਗਿਆ ਆਪਣਾ ਤੇ ਫੰਗਸ ਦਾ ਹੱਲ ਵੀ ਹੋ ਗਿਆ। 330 ml ਲੈਕਸੋਨ ਜਾਂ ਕਸਟੋਡੀਆ ਜਾਂ ਅਦਰ ਜਿਹੜੀ ਵੀ ਚੰਗੀ ਕੰਪਨੀ ਦਾ ਤੁਹਾਨੂੰ ਓਯੋਕਸੀ ਟੈਬੂ ਮਾਰਕੀਟ ਚੋਂ, ਤੁਹਾਡੇ ਮਾਰਕੀਟ ਚੋਂ ਜਿਹੜੇ ਦੁਕਾਨਦਾਰ ਨਾਲ ਜੁੜੇ ਜੇ, ਉਹਦੇ ਕੋਲ ਮਿਲਦਾ, ਤੁਸੀਂ ਉਹਦੇ ਕੋਲ ਲਿਆ ਕੇ ਪਾ ਸਕਦੇ ਜੇ। ਸੁੰਡੀ 70 ਗ੍ਰਾਮ ਤੋਂ 100 ਗ੍ਰਾਮ। ਜੇ ਝੋਨਾ ਤੁਹਾਡਾ ਭਾਰਾ ਹੈ, ਬਹੁਤ ਭਾਰਾ, ਜਿੱਦਾਂ ਇਹ ਵੀ ਨਾਰਮਲ ਨਹੀਂ ਕਹਿ ਸਕਦੇ, ਹਾਲੇ ਇਹਨੇ ਪੈਨੀਕਲ ਸਟੇਜ ਤੋਂ ਹੋਰ ਵਧੀਆ ਵਿਖਣਾ, ਅਸੀਂ ਇਹਨੂੰ 100 ਗ੍ਰਾਮ ਦੀ ਡੋਜ਼ ਤੇ ਹੀ ਕਰਾਵਾਂਗੇ। 70 ਤੋਂ 100 ਗ੍ਰਾਮ ਫਲੂਬੇਡੀਆਮਾਈਨ, ਟਾਟਾ ਟਕੂਮੀ ਜਾਂ ਲਿਪੀਵੀਰ। ਹੁਣ ਰਹਿ ਗਿਆ ਵੀਰਿਓ ਤੇਲਾ। ਤੇਲੇ ਦੇ ਵਿੱਚ ਇੱਕ ਟੈਕਨੀਕਲ ਆਉਂਦਾ ਡਾਈਨਰਟੀਫਰੈਨ, ਓਸ਼ੀਨ ਦੇ ਨਾਂ ਤੇ PI company ਦਾ ਵਿਕਦਾ ਹੈ, ਡੈਂਟੋ ਦੇ ਨਾਂ ਤੇ ਚੰਬਲ ਦਾ ਵਿਕਦਾ ਹੈ ਤੇ ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਨਾਵਾਂ ਤੇ ਇਹ ਪ੍ਰੋਡਕਟ ਮਾਰਕੀਟ ਦੇ ਵਿੱਚ ਜਿੰਨੀਆਂ ਵੀ ਚੰਗੀਆਂ ਕੰਪਨੀਆਂ ਕੰਮ ਕਰਦੀਆਂ, ਸਾਰਿਆਂ ਦੇ ਕੋਲ ਉਹ ਵੀ ਹੈਗਾ। ਹੁਣ ਆ ਗਿਆ ਵੀ ਇਹਨੂੰ ਅਸੀਂ ਫੰਗੀਸਾਈਡ, ਤੇਲੇ ਵਾਲੀ ਤੇ ਸੁੰਡੀ ਵਾਲੀ ਸਪਰੇਅ ਤੋਂ ਪਹਿਲਾਂ, ਜਿਸ ਤਰ੍ਹਾਂ ਥੋੜ੍ਹੀਆਂ ਥੋੜ੍ਹੀਆਂ ਨੋਕਾਂ ਖੱਟੀਆਂ ਤੇ ਭੂਰੀਆਂ ਵਿਖਦੀਆਂ, ਅਸੀਂ ਇਹਨੂੰ ਕੋਈ ਸੀਵੀਡ ਜਾਂ amino acid base product zinc boron ਦੇ ਕੰਬੀਨੇਸ਼ਨ ਵੀ ਮਾਰਕੀਟ 'ਚ ਮਿਲ ਜਾਂਦੇ ਆ। ਸਾਡਾ ਮਨ ਆ ਵੀ ਅਸੀਂ ਇਹਨੂੰ ਅੱਜ ਸ਼ਾਮਾਂ ਨੂੰ ਜਾਂ ਕੱਲ੍ਹ ਨੂੰ ਦੁਪਹਿਰੋਂ ਬਾਅਦ, ਸਪਰੇਅ ਵੀ ਆਪਾਂ ਦੁਪਹਿਰੋਂ ਬਾਅਦ ਹੀ ਕੋਸ਼ਿਸ਼ ਕਰਨੀ, ਕਿਉਂਕਿ ਸਵੇਰ ਦੀ ਟਾਈਮ ਦੀ ਸਪਰੇਅ ਜਿਹੜੀ ਦਿਨੇ ਟੈਂਪਰੇਚਰ ਕਾਫੀ ਅਪ ਹੋ ਜਾਂਦਾ, ਅਸੀਂ ਸਮਝਦੇ ਹਾਂ ਵੀ ਓਨੀ ਇਫੈਕਟਿਵ ਨਹੀਂ ਹੁੰਦੀ ਜਿੰਨੀ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਵਾਲੀ ਸਪਰੇਅ ਇਫੈਕਟਿਵ ਵਧੀਆ ਕੰਮ ਕਰਦੀ ਹੈ। ਸਾਡਾ ਮਨ ਆ ਵੀ ਇੱਕ ਸਪਰੇਅ ਅਸੀਂ ਇਹਨੂੰ ਸੀਵੀਡ ਜਾਂ ਅਮੀਨੋ ਐਸਿਡ ਬੇਸ ਪ੍ਰੋਡਕਟ ਦੀ ਨਾਲ ਜ਼ਿੰਕ, ਬੋਰਨ ਜਾਂ ਪੋਟਾਸ਼ ਦਾ ਕੰਬੀਨੇਸ਼ਨ ਸਾਨੂੰ ਕੋਈ ਮਿਲ ਗਿਆ ਤੇ ਅਸੀਂ ਇਸ ਖੇਤ ਦੇ ਵਿੱਚ ਆਪਣੇ ਫਾਰਮਰ ਕੋਲੋਂ ਕਰਵਾਵਾਂਗੇ, ਕਿਉਂਕਿ ਇਹ ਖੇਤ ਮੇਰੇ ਭਾਂਜੇ ਦਾ ਹੀ ਹੈ, ਮੇਰੀ ਭੈਣ ਜੀ ਦਾ ਖੇਤ ਹੈ। ਉਸ ਤੋਂ ਬਾਅਦ ਚ ਇੱਕ ਦਿਨ ਛੱਡ ਕੇ ਅਸੀਂ ਇਹਨੂੰ ਜਿਹੜੀ ਪੈਨੀਕਲ ਸਟੇਜ ਤੇ ਨਿਸਾਰੇ ਦੇ ਸਮੇਂ ਆਪਾਂ ਸਪਰੇਅ ਕਰਨੀ ਹੁੰਦੀ, ਕੋਈ ਫੰਗਸ ਨਾ ਆਵੇ, ਤੇਲਾ ਨਾ ਆਵੇ, ਸੁੰਡੀ ਨਾ ਆਵੇ, ਉਹ ਬੜੇ ਸੇਫ ਟੈਕਨੀਕਲ, ਜਿਹੜੇ ਟੈਕਨੀਕਲ 9-10 ਡਿਪਾਰਟਮੈਂਟ ਨੇ ਬੰਦ ਕੀਤੇ ਆ, ਅਸੀਂ ਤੇ ਉਹ ਕਿਸਾਨ ਭਰਾਵਾਂ ਨੂੰ ਕਹਿੰਦੇ ਤੁਸੀਂ ਬਾਸਮਤੀ ਦੀ ਤੇ ਗੱਲ ਹੀ ਨਾ ਕਰੋ, ਆਪਾਂ ਝੋਨੇ ਤੇ ਵੀ ਨਾ ਪਾਈਏ, ਕਿਉਂਕਿ ਸਾਰੀਆਂ ਦਵਾਈਆਂ ਪਿਛਲੇ ਸਾਲਾਂ ਨਾਲੋਂ ਕਾਫੀ ਸਸਤੇ ਰੇਟਾਂ 'ਚ ਤੁਹਾਨੂੰ ਮਿਲ ਜਾਣੀਆਂ। ਜਿੰਨਾ ਕੁ ਤੁਹਾਨੂੰ ਉਹਨਾਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਪੈਸੇ ਦਾ ਫਰਕ ਆਉਣਾ ਸੀ, ਓਨੀ ਕੁ ਤੁਹਾਨੂੰ ਸਸਤੀ ਹੋ ਗਈ ਆ। ਮੰਨ ਲਓ ਜੇ ਆ ਵੀ ਜਾਵੇ 100, 150, 200 ਰੁਪਈਆ ਕਿੱਲੇ ਦੇ ਮਗਰ ਆਪਣੇ ਪੈਸੇ ਚੰਗੀਆਂ ਦਵਾਈਆਂ ਪਾਉਣ ਤੇ ਜ਼ਿਆਦੇ ਵੀ ਲੱਗ ਜਾਣ ਮਿੱਤਰੋ, تے کسے دی زندگی نالوں کچھ وی نہیں چنگا۔ پتا ای نہیں آ ایہہ ਬਾਸਮਤੀ ਮੰਡੀ ਤੋਂ ਸੈਲਰ, ਸੈਲਰ ਤੋਂ ਦੁਕਾਨ ਤੇ، ਤੇ ਦੁਕਾਨ ਤੋਂ ਵਾਪਸ ਸਾਡੇ ਕਿਸੇ ਭੈਣ ਭਰਾ ਦੇ ਘਰ ਨਹੀਂ ਆ ਜਾਣੀ ਜ਼ਿਆਦੀ ਜ਼ਹਿਰ ਵਾਲੀ। ਇਸ ਕਰਕੇ ਆਪਾਂ ਉਹ ਸੇਫ ਜ਼ਹਿਰਾਂ ਪਾਉਣੀਆਂ, ਜੇਹੜੀਆਂ ਜ਼ਹਿਰਾਂ ਪਾ ਕੇ ਸਾਡੀ ਬਾਸਮਤੀ ਦੀ ਐਕਸਪੋਰਟ ਚੰਗੀ ਹੋ ਜੇ, ਸਾਨੂੰ ਮੰਡੀ ਦੇ ਵਿੱਚ ਭਾਅ ਚੰਗਾ ਮਿਲੇ। ਜੇ ਤੁਸੀਂ ਜ਼ਹਿਰਾਂ ਚੰਗੀਆਂ ਪਾਈਆਂ ਤੇ ਛਾਤੀ ਤੇ ਹੱਥ ਮਾਰ ਕੇ ਠੋਕ ਕੇ ਕਹਿ ਸਕਦੇ ਜੇ ਮੰਡੀ 'ਚ ਆਪਣੇ ਆੜ੍ਹਤੀਏ ਨੂੰ, ਵਪਾਰੀ ਨੂੰ ਵੀ ਮੇਰੀ ਢੇਰੀ ਜਿੱਥੇ ਮਰਜ਼ੀ ਸੱਜਣਾ ਚੈੱਕ ਕਰਾ ਲਾ, ਮੈਂ ਕੋਈ ਮਾੜੀ ਜ਼ਹਿਰ ਆਪਣੀ ਝੋਨੇ ਦੇ ਵਿੱਚ, ਬਾਸਮਤੀ ਦੇ ਵਿੱਚ ਨਹੀਂ ਓ ਪਾਈ। ਤੁਸੀਂ ਠੋਕ ਕੇ ਜਿੱਥੇ ਮਰਜ਼ੀ ਇਹਨੂੰ ਐਕਸਪੋਰਟ ਕਰੋ, ਬਾਹਰ ਘੱਲੋ, ਕੋਈ ਮਸਲਾ ਨਹੀਂ। ਸੋ ਕਿਸਾਨ ਦੋਸਤੋ, ਰਾਜਾ 88 ਤੇ 1692 ਦੋਵਾਂ ਦੀਆਂ ਫੋਟੋਆਂ ਤੁਹਾਨੂੰ ਪਾ ਦਿਆਂਗੇ ਲਿਖ ਕੇ। ਝੋਨਾ ਬਿਲਕੁਲ ਬਹੁਤ ਵਧੀਆ। ਇੱਕ ਵਾਰ ਕੈਮਰਾਮੈਨ ਸਾਹਿਬ ਫੇਰ ਆ ਜਾਓ, ਵਿਖਾ ਦਿਓ ਕਿੱਡਾ ਸ਼ਾਨਦਾਰ ਤਰੀਕੇ ਦਾ ਝੋਨਾ ਗੋਭਾਂ ਭਰੀਆਂ ਖਲੋਤਾ ਪਿਆ, ਬਿਲਕੁਲ ਥੱਲਿਓਂ ਲੈ ਕੇ ਹਰਿਆ ਹੈ, ਬਹੁਤ ਸੋਹਣਾ ਝੋਨਾ ਖਲੋਤਾ ਹੈ। ਦੱਸੀਆਂ ਹਦਾਇਤਾਂ ਅਨੁਸਾਰ ਆਪਾਂ ਝੋਨੇ ਨੂੰ ਸਪਰੇਅ ਕਰਕੇ ਇਹਦੇ ਝਾੜ ਦੇ ਵਿੱਚ ਵਾਧਾ ਕਰ ਸਕਦੇ ਹਾਂ। ਜਿਸ ਤਰ੍ਹਾਂ ਇਹਨੇ ਹੁਣ ਨਿਸਰਨ ਤੋਂ ਬਾਅਦ ਚ ਦੋਧੇ ਦੀ ਸਟੇਜ ਚ ਆਉਣਾ, ਜੇ ਆਪਾਂ ਇਹਨੂੰ ਪੋਟਾਸ਼, ਬੋਰਨ, ਜ਼ਿੰਕ ਵਗੈਰਾ ਦੀ ਸਪਰੇਅ ਕਰ ਦਿੰਦੇ ਹਾਂ, ਪਲਾਂਟ ਜ਼ਿਆਦੀ ਤਾਕਤ ਬਣਾਏਗਾ, ਜ਼ਿਆਦੀ ਤਾਕਤ ਬਣਾਏਗਾ, ਜ਼ਿਆਦਾ ਮਿਲਕ ਬਣੇਗਾ, ਜ਼ਿਆਦਾ ਦੁੱਧ ਬਣੇਗਾ, ਚੰਗੇ ਦਾਣੇ ਬਣਨਗੇ, ਫੱਕ ਰਹਿਤ ਬੜਾ ਸੁਥਰਾ ਝੋਨਾ ਆਏਗਾ। ਕਿਸਾਨ ਦੋਸਤੋ, ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ Bal Kheti Chhajjalwaddi ਦੇ ਨਾਂ ਤੇ ਯੂਟਿਊਬ ਤੇ ਤੇ ਫੇਸਬੁੱਕ ਤੇ ਚੈਨਲ ਸ਼ੁਰੂ ਕੀਤਾ ਹੈ। ਤੁਸੀਂ ਉੱਥੇ ਜਾ ਕੇ ਮੈਨੂੰ ਫੋਲੋ ਕਰ ਸਕਦੇ ਜੇ। ਖੇਤੀ ਨਾਲ ਸੰਬੰਧਿਤ ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਤੁਸੀਂ ਮੇਰਾ ਨੰਬਰ 9216099188 ਤੇ ਕਾਲ ਕਰਕੇ ਮੇਰੇ ਨਾਲ ਆਪਣੀ ਫਸਲ ਬਾਰੇ ਡਿਸਕਸ ਕਰ ਸਕਦੇ ਜੇ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਮਸਲੇ ਦਾ ਹੱਲ ਕਰਨ ਦੀ ਯੋਗ ਕੋਸ਼ਿਸ਼ ਕਰਾਂਗੇ। ਕਿਸਾਨ ਦੋਸਤੋ, ਨੈਗੇਟਿਵ ਬੰਦਿਆਂ ਦੇ ਲਾਗੇ ਬਹਿਣਾ ਛੱਡ ਦਿਓ। ਜਿਹੜੇ ਸਮਾਜ ਪ੍ਰਤੀ ਪੋਜ਼ਿਟਿਵ ਆ, ਆਪਣੇ ਪਰਿਵਾਰ ਪ੍ਰਤੀ ਪੋਜ਼ਿਟਿਵ ਆ, ਆਪਣੇ ਕੰਮ ਦੇ ਪ੍ਰਤੀ ਪੋਜ਼ਿਟਿਵ ਬੰਦੇ ਆ, ਉਹਨਾਂ ਦੀ ਰਹਿਣੀ ਬਹਿਣੀ 'ਚ ਰਹੋ, ਉਹਨਾਂ ਦੇ ਸਰਕਲ 'ਚ ਰਹੋ, ਚੰਗੀਆਂ ਆਦਤਾਂ ਦੇ ਧਾਰਨੀ ਬਣੋ। ਸਭ ਤੋਂ ਵੱਡੀ ਗੱਲ, ਵਾਤਾਵਰਨ ਨੂੰ ਆਪ ਅੱਗੇ ਲੱਗ ਕੇ ਬਚਾਈਏ, ਪਾਣੀ ਬਚਾਈਏ, ਫਸਲਾਂ ਤੇ ਘੱਟ ਜ਼ਹਿਰਾਂ ਪਾਈਏ, ਰੁੱਖ ਲਾਈਏ। ਕਿਸਾਨ ਦੋਸਤੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।